Punjab Congress ਨੇ ਆਪਣੀ ਚੋਣ ਮੁਹਿੰਮ ਤੇਜ਼ ਕਰ ਦਿੱਤੀ ਹੈ, ਪਰ ਇਸ ਚੋਣ ਮੁਹਿੰਮ 'ਚ Congress ਵਰਕਰ ਤੇ ਲੀਡਰ ਥੱਪੜੋ ਥੱਪੜੀ ਹੋ ਰਹੇ ਨੇ, ਧੱਕਾ ਮੁੱਕੀ ਹੋ ਰਹੇ ਨੇ। ਪਿਛਲੇ ਦਿਨਾਂ 'ਚ ਲਗਾਤਾਰ ਇਹ ਦੇਖਿਆ ਗਿਆ, ਜੋ ਧੜੇਬੰਦੀ ਪਹਿਲਾਂ ਸੀ Congress 'ਚ, ਉਹ ਹੁਣ ਵੀ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ Congress ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ Lal Singh ਨੇ, ਜਿਹੜੇ Congress ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। Lal Singh ਜੀ, ਇਹ ਕੀ ਹੋ ਰਿਹਾ Congress 'ਚ?
Congress ਬੜੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ, ਬੜੀ ਸਪੀਡ ਹੈ, ਵਰਕਰਾਂ 'ਚ ਬਹੁਤ ਜੋਸ਼ ਹੈ ਔਰ ਉਸ ਜੋਸ਼ ਦੇ ਕਾਰਨ ਜਿਹੜਾ ਤੁਹਾਡੇ ਦਿਮਾਗ 'ਚ ਤੌਖਲਾ ਹੈ ਵੀ Congress ਧੜੇਬੰਦੀ ਕੋਈ ਨਹੀਂ ਹੈ, ਇਹ ਤਾਂ ਲੋਕਾਂ 'ਚ ਜੋਸ਼ ਇੰਨਾ ਹੈ, ਲੋਕ ਹੁੰਮ ਹੁਮਾ ਕੇ ਸਾਰੇ ਵਰ ਮੀਟਿੰਗਾਂ 'ਚ ਹਿੱਸਾ ਲੈਂਦੇ ਆ। ਜਗ੍ਹਾ ਦੀ ਘਾਟ ਹੋਣ ਕਰਕੇ ਕਈ ਵਾਰ ਐਸੀ ਥੋੜ੍ਹੀ ਬਹੁਤੀ ਸਮੱਸਿਆ ਆ ਜਾਂਦੀ ਹੈ, ਕੋਈ ਧੜੇਬੰਦੀ ਨਹੀਂ ਹੈ। ਇਹ 'ਤੇ ਮੌਕੇ 'ਤੇ ਕੋਈ ਐਸੀ ਵੀ ਛੋਟੇ ਮੋਟੇ ਵਰਕਰ ਆਪਸ 'ਚ ਉਲਝ ਪਏ, ਉਸ ਨੂੰ ਧੜੇਬੰਦੀ ਨਹੀਂ ਕਿਹਾ ਜਾ ਸਕਦਾ। ਇਹ ਤਾਂ ਮੈਂ ਇਹ ਕਹਿ ਸਕਦਾ ਮੈਂ ਇਹ ਕਹਿ ਸਕਦਾ ਕਿ ਜਿੱਥੇ ਜ਼ਿਆਦਾ ਭਾਂਡੇ ਹੋਣਗੇ ਉਹੀ ਖੜਕਣਗੇ, ਜਿਨ੍ਹਾਂ 'ਤੇ ਨੰਗਾ ਮਲੰਗਾ ਤੇ ਹੋਣਾ ਹੀ ਕੁਝ ਨਹੀਂ ਤੇ ਖੜਕਣਾ ਕੀ ਹੈ।
ਛੋਟੇ ਮੋਟੇ ਵਰਕ
ਇਸ ਕਰਕੇ ਇਸ ਤੋਂ ਇਹ ਸ਼ੁਭ ਸੰਕੇਤ ਹੈ ਬਲਕਿ ਕਿ ਲੋਕਾਂ 'ਚ ਇੰਨਾ ਜੋਸ਼ ਹੈ, ਉਸ ਜੋਸ਼ 'ਚ ਲੋਕ ਆਉਂਦੇ ਹੈ, Congress ਪੱਖ ਤਕੜੀ ਹੋ ਕੇ ਅੱਗੇ ਲੱਗ ਰਹੀ ਹੈ ਅਤੇ ਉਹ ਕਈ ਵਾਰ ਉਸ ਜਗ੍ਹਾ ਦੀ ਘਾਟ ਕਰਕੇ ਉਸ ਕਰਕੇ ਪ੍ਰੋਬਲਮ ਆ ਜਾਂਦੀ, ਕੋਈ ਧੜੇਬੰਦੀ।
ਸੁਖਜਿੰਦਰ ਰੰਧਾਵੇ ਨੇ ਥੱਪੜ ਮਾਰਿਆ ਆਪਣਾ।
ਉਹ ਗੱਲ ਖਤਮ ਹੋ ਗਈ, ਉਹ ਖਤਮ ਹੋ ਗਈ, ਉਹ ਗੱਲ ਖਤਮ ਹੋ ਗਈ, ਗਲਤਫਹਿਮੀ ਸੀ, ਉਹਨਾਂ ਦੀ ਸੁਲ੍ਹਾ ਹੋ ਗਈ ਆ।
ਨਹੀਂ, ਮੈਂ ਕਹਿ ਰਿਹਾ ਹੈਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਅੰਦਰ ਇੱਕ ਸੀਨੀਅਰ ਲੀਡਰ ਥੱਪੜ ਮਾਰ ਰਿਹਾ ਸੇਵਾ ਦਲ ਦੇ, ਇਹ ਵੀ ਜੋਸ਼ ਹੈਗਾ।
ਨਹੀਂ, ਉਹ ਗੱਲ ਖ ਉਹ ਗੱਲ ਜਦ ਉਹਨਾਂ ਦੀ ਆਪਸ 'ਚ ਗਲਤ ਗਲਤ ਇਹ ਵੀ ਜੋਸ਼ ਹੀ ਹੈ। ਗੱਲ ਇਹ ਹੈ ਧੱਕਾ ਮੁੱਕੀ 'ਚ ਕੋਈ ਇਹੋ ਜਿਹੀ ਗੱਲ ਹੋ ਗਈ, ਪਰ ਬਾਅਦ 'ਚ ਉਹਨਾਂ ਦੀ ਗਲਤਫਹਿਮੀ ਦੂਰ ਹੋ ਗਈ, ਸੁਲ੍ਹਾ ਹੋ ਗਈ ਉਹਨਾਂ ਦੀ, ਕੋਈ ਐਸੀ ਗੱਲ ਨਹੀਂ।
ਹੂੰ ਹੂੰ ਪ੍ਰਤਾਪ ਬਾਜਵਾ ਨੂੰ ਉਦੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਨਾ ਬੋਲੋ, ਉਹਨਾਂ ਨੇ ਕਿਹਾ ਕਿ ਮੈਂ ਨਹੀਂ, ਮੈਂ ਤਾਂ ਬੋਲੂੰਗਾ।
ਕੋਈ ਨਹੀਂ ਨਹੀਂ ਕਿਸੇ ਨੂੰ ਹਟਾਉਣ ਵਾਲਾ ਨਹੀਂ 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 ਗੱਲ ਇਹ ਨਹੀਂ, ਹਟਾਇਆ ਨਹੀਂ ਗਿਆ।
ਉਹਨਾਂ ਨੇ ਇਹ ਵੀ ਕਿਹਾ ਕਿ ਹਾਈ ਕਮਾਨ ਨੂੰ ਸ਼ਿਕਾਇਤ ਕਰੂੰਗਾ ਮੈਂ।
ਰਾਹੁਲ ਗਾਂਧੀ ਜੀ ਨੇ ਆਉਣਾ ਸੀ, ਸਮੇਂ ਦੀ ਘਾਟ ਸੀ, ਸਾਰਿਆਂ ਨੂੰ ਹੀ ਬੇਨਤੀ ਇਹ ਕਰੀ ਸੀ ਕਿ ਟਾਈਮ ਹਿਸਾਬ ਦੇ ਨਾਲ ਲੈਣ, ਪੰਜ ਪੰਜ ਮਿੰਟ ਲੈਣ ਤਾਂ ਕਿ ਸਾਰੇ ਬੰਦਿਆਂ ਨੂੰ ਮੌਕਾ ਮਿਲ ਸਕੇ। ਇੰਨੀ ਕੁ ਗੱਲ ਕਹੀ ਸੀ ਉਹਨਾਂ ਨੇ ਵੀ ਟਾਈਮ ਲੰਬਾ ਹੋ ਗਿਆ, ਥੋੜ੍ਹਾ ਸ਼ੋਰਟ ਕਰ ਲਓ। ਇਹ ਨਹੀਂ ਕਿਹਾ ਵੀ ਤੁਹਾਨੂੰ ਹਟਾਉਣ ਲੱਗੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਪਰ ਪ੍ਰਤਾਪ ਬਾਜਵਾ ਨੇ ਕਿਹਾ ਕਿ ਮੇਰੇ ਲੋਕਾਂ ਨੂੰ ਤਾਂ ਆਉਣ ਹੀ ਨਹੀਂ ਦਿੱਤਾ ਪ੍ਰੋਗਰਾਮ 'ਚ, ਸਟੇਜ ਦੇ ਨੇੜੇ ਨਹੀਂ ਆਉਣ ਦਿੱਤਾ ਹੈਗਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਸੇ ਨੇ ਨਹੀਂ ਕਿਹਾ, ਨਾ ਕਿਸੇ ਨੂੰ ਰੋਕਿਆ। ਦੇਖੋ, ਜਿੱਥੇ ਐਡਾ ਬੜਾ ਲੀਡਰ ਆਵੇ ਉੱਥੇ ਲਿਮੀਟੇਸ਼ਨ ਤਾਂ ਹੈ, ਹਰ ਬੰਦਾ ਨਹੀਂ ਜਾ ਸਕਦਾ ਉੱਥੇ। ਹਰ ਬੰਦਾ ਇਹ ਕਹੇ ਕਿ ਪ੍ਰਤਾਪ ਬਾਜਵੇ ਨਾਲ ਸੌ ਬੰਦੇ ਜਾਂ ਪੰਜ ਸੌ ਬੰਦੇ ਜਾਂ ਮੇਰੇ ਨਾਲ ਜਿਤਨੇ ਮਰਜ਼ੀ ਬੰਦੇ ਆਏ, ਜਿੱਥੇ ਮੈਂ ਜਾਊਂਗਾ ਸਾਰੇ ਬੰਦੇ ਉੱਥੇ ਜਾਣ, ਇਹ ਪੋਸੀਬਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਫਿਰ ਕੈਪਟਨ ਦਾ ਪ੍ਰੋਗਰਾਮ ਹੋਇਆ ਲੰਬੀ ਦੇ ਅੰਦਰ, ਉੱਥੇ ਫਿਰ ਕਾਂਗਰਸੀ ਲੜ ਪਏ, ਉੱਥੇ ਫਿਰ ਧੱਕਾ ਮੁੱਕੀ ਥੱਪੜੋ ਥੱਪੜੀ।
ਨਹੀਂ, ਕੈਪਟਨ ਸਾਹਿਬ ਦਾ ਪ੍ਰੋਗਰਾਮ ਨਹੀਂ, ਇੱਥੇ ਧਰਨਾ ਸੀ, ਧਰਨਾ ਸੀ ਸਟੇਟ ਲੈਵਲ ਦਾ ਔਰ ਇੰਨੀ ਦੁਨੀਆ ਉੱਥੇ ਆਈ ਹੈ, ਮੇਰਾ ਖਿਆਲ ਸੋਚਿਆ ਨਹੀਂ ਜਾ ਸਕਦਾ, ਇੰਨਾ ਭੀੜ ਭੜੱਕਾ ਸੀ। ਅਸਲ 'ਚ ਜਿਹੜਾ ਇਹ ਨਵੇਂ ਚੈਨਲਾਂ ਵਾਲਾ ਸਿਸਟਮ ਆ ਗਿਆ ਨਾ ਤੁਹਾਡਾ, ਹਰ ਬੰਦੇ ਦੀ ਇਹ ਕੋਸ਼ਿਸ਼ ਹੁੰਦੀ ਮੇਰੀ ਫੋਟੋ ਜ਼ਰੂਰ ਆਵੇ, ਉਸ ਫੋਟੋ ਦੀ ਕੋਸ਼ਿਸ਼ 'ਚ ਇੱਕ ਦੂਜੇ ਦੇ ਅੱਗੇ ਲੱਗਦੇ ਆ ਨਾ, ਥੋੜ੍ਹਾ ਬਹੁਤਾ ਆਪਸ ਗੱਲ ਹੋ ਸਕਦੀ ਹੈ ਐਸੀ, ਕੋਈ ਇਸ 'ਚ ਧੜੇਬੰਦੀ ਵਾਲੀ ਯਾਰ ਕੋਈ ਡਿਸਪਲਿਨ ਦੀ ਗੱਲ ਨਹੀਂ ਹੈ। ਇਹ ਤਾਂ ਸਿਰਫ ਵਰਕਰ ਜਿਹੜੇ ਹੈ ਉਹਨਾਂ ਨੂੰ ਸ਼ੌਕ ਹੈ ਵੀ ਸਾਡੀ ਵੀ ਸਟੇਜ 'ਤੇ ਫੋਟੋ ਆਵੇ, ਉਸ ਚੱਕਰ 'ਚ ਥੋੜ੍ਹਾ ਬਹੁਤਾ ਹੋ ਸਕਦਾ, ਕੋਈ ਕੋਈ ਖਾਸ ਗੱਲ ਨਹੀਂ। ਮੈਂ ਸਮਝਦਾ ਇਹ ਸ਼ੁਭ ਸੰਕੇਤ ਹੈ ਕਿ ਲੋਕ ਹੁੰਮ ਹੁਮਾ ਕੇ ਪਾਰਟੀ 'ਚ ਹਿੱਸਾ ਲੈਂਦੇ, ਧਰਨਿਆਂ 'ਚ ਹਿੱਸਾ ਲੈਂਦੇ, ਜੋਸ਼ ਨਾਲ ਲੈਂਦੇ।
ਜਿਹੜੇ ਥੱਪੜੇ ਮਾਰਦੇ ਨੇ, ਧੱਕਾ ਮੁੱਕੀ ਕਰਦੇ ਨੇ, ਇਹ ਵੀ ਸ਼ੁਭ ਸੰਕੇਤ ਆ?
ਥੱਪੜ ਕਿਸੇ ਨਹੀਂ ਮਾਰਿਆ, ਥੱਪੜਾ ਨਹੀਂ, ਥੱਪੜ ਨਹੀਂ ਵੱਜਿਆ, ਥੱਪੜ ਕਿਸੇ ਨੇ ਨਹੀਂ ਮਾਰਿਆ। ਇਹ ਤਾਂ ਧੱਕਾ ਮੁੱਕੀ ਹੈ ਭੀੜ ਭੜੱਕੇ 'ਚ, ਕੋਈ ਇਹੋ ਜਿਹੀ ਗੱਲ ਨਹੀਂ ਹੈ ਇਹਦੇ 'ਚ।
ਨਹੀਂ, ਰੰਧਾਵਾ ਦਾ ਥੱਪੜ ਤਾਂ ਸਾਡੇ ਟੀਵੀ ਦੇ ਉੱਤੇ ਸਾਡੇ ਤੇ ਕੈਦ ਹੋਇਆ ਹੋਇਆ।
ਉਹ ਤਾਂ ਉਹ ਤਾਂ ਗੱਲ ਸੈਟਲ ਹੋ ਗਈ, ਉਹ ਸੈਟਲ ਹੋ ਗਈ। ਮੈਂ ਸਮਝਦਾ ਉਹ ਗਲਤ ਸੀ, ਉਹਦੀ ਗਲਤੀ ਸੀ, ਉਹਨੇ ਮੰਨ ਲਈ, ਗੱਲ ਖਤਮ ਹੋ ਗਈ, ਗਲਤੀ ਸੀ ਉਹ, ਉਹ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ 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 ਹੂੰ। ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਬਾਜਵਾ ਦਾ ਵਿਰੋਧ ਕਰਦੇ ਰਹੇ ਨੇ, ਭੱਠਲ ਦਾ ਵਿਰੋਧ ਕਰਦੇ ਰਹੇ ਨੇ ਡਟ ਕੇ, ਤਾਂ ਹੁਣ ਫਿਰ ਉਹ ਲੋਕ ਵੀ ਵਿਰੋਧ ਕਰਨ ਦੀ ਮੂਡ 'ਚ ਨੇ, ਇਸੇ ਕਰਕੇ ਸਾਰਾ ਕੁਝ ਹੋ ਰਿਹਾ?
ਨਹੀਂ, ਕਿਸੇ ਦਾ ਕੋਈ ਇਹੋ ਜਿਹਾ ਮੂਡ ਨਹੀਂ, ਸਭ ਦਾ ਮੂਡ ਇੱਕੋ ਹੀ ਹੈ ਕਿ ਬੀਜੇਪੀ ਅਕਾਲੀ ਦਲ ਨੂੰ ਇੱਥੋਂ ਤੋੜਨਾ, ਸਭ ਦਾ ਮਨ ਇਹ ਹੈ, ਕੋਈ ਇਹੋ ਜਿਹਾ ਮੂਡ ਹੈ ਨਹੀਂ, ਐਵੇਂ ਗਲਤਫਹਿਮੀ ਹੈ, ਕੋਈ ਇਹੋ ਜਿਹੀ ਗੱਲ ਹੈ ਨਹੀਂ, ਬਿਟਰਨੈਸ। ਸਾਰੇ ਅਸੀਂ ਇਕੱਠੇ ਹਾਂ, ਇਕੱਠੇ ਹੋ ਕੇ ਹੀ ਅਸੀਂ ਪਾਰਟੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਸਾਰਿਆਂ ਦਾ ਪ੍ਰੋਗਰਾਮ ਹੀ ਇਹ ਹੈ ਕਿ ਇਕੱਠੇ ਹੋ ਕੇ ਚਲੋ। ਇੱਕ ਵਾਰ ਤੁਸੀਂ ਕਈ ਵਾਰ ਇਹ ਕਹਿੰਦੇ ਵੀ ਜੇ ਉਹ ਨਹੀਂ ਆਉਂਦੇ ਵੀ ਉਹ ਫਲਾਣਾ ਨਹੀਂ ਆਇਆ ਜੀ, ਜੇ ਉਹ ਸਾਰੇ ਇਕੱਠੇ ਹੋ ਗਏ ਫਿਰ ਇਸ ਗੱਲ 'ਤੇ ਕੀ ਇਤਰਾਜ਼ ਹੈ ਵੀ ਕਿਉਂ ਹੋਏ ਇਕੱਠੇ? ਮੈਂ ਸਮਝਦਾ ਇਹ ਸ਼ੁਭ ਸੰਕੇਤ ਹੈ ਕਿ ਸਾਰੀ ਪਾਰਟੀ ਇਕੱਠੇ ਹੋ ਕੇ ਅਗਾਂਹ ਨੂੰ ਵਧ ਰਹੀ ਹੈ।
ਨਹੀਂ, ਜੋ ਕੈਪਟਨ ਅਮਰਿੰਦਰ ਸਿੰਘ ਮੰਨਦੇ ਨਹੀਂ ਸੀ, ਉਹ ਕਹਿੰਦੇ ਸੀ ਮੈਂ ਤਾਂ ਬਾਜਵਾ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਇਹ ਡਟ ਕੇ ਕਹਿੰਦੇ ਰਹੇ ਨੇ ਉਹ ਹੁਣ,
ਕੱਲ੍ਹ ਕੀ ਬਾਤ ਪੁਰਾਣੀ, ਉਹ ਕੱਲ੍ਹ ਕੱਲ੍ਹ ਕੀ ਬਾਤੇਂ ਹੈ ਜਿਹੜੀਆਂ ਉਹ ਪੁਰਾਣੀਆਂ ਹੋ ਚੁੱਕੀਆਂ, ਹੁਣ ਨਵੀਂ ਗੱਲ ਕਰੋ।
ਪਰ ਬਾਜਵਾ ਥੋੜ੍ਹੀ ਭੁੱਲੇ ਨੇ ਇਹ ਗੱਲ।
ਨਹੀਂ ਭੁੱਲੇ, ਕੋਈ ਇਹੋ ਜਿਹੀ ਗੱਲ ਨਹੀਂ, ਉਹਨਾਂ ਦੇ ਮਨ 'ਚ ਕੁਛ ਨਹੀਂ। ਬਾਜਵਾ ਸਾਹਿਬ ਬਹੁਤ ਸੀਨੀਅਰ ਬੰਦਾ ਹੈ, ਬੜਾ ਸੈਂਸੀਬਲ ਬੰਦਾ ਔਰ ਉਹਦੇ ਮਨ 'ਚ ਇੱਕੋ ਹੀ ਹੈ ਕਿ Congress ਪਾਰਟੀ ਪਾਵਰ 'ਚ ਆਉਣੀ ਚਾਹੀਦੀ ਹੈ, ਸਾਰੇ ਇਕੱਠੇ ਹੋ ਕੇ ਚਲੋ, ਸੂਝਵਾਨ ਬੰਦਾ ਹੈ।
ਹੂੰ ਹੂੰ Congress ਦੀ ਲੜਾਈ ਕਿਹਦੇ ਨਾਲ ਆ ਗਈ?
ਕਿਸੇ Congress ਦੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਨਾਲ, ਸਰਕਾਰ ਨਾਲ ਹੈ। ਇਹ ਆਪ ਵਾਲੇ ਕਿਤੇ ਨਹੀਂ, ਐਵੇਂ ਹਵਾ ਹੀ ਹੈ ਇਹਨਾਂ ਦੀ। ਤੁਸੀਂ ਦੇਖੋ, ਇਹ ਠੀਕ ਹੈ, ਦਾਅ ਕਈ ਵਾਰ ਲੱਗ ਜਾਂਦਾ। ਇੱਥੇ ਮੈਨੂੰ ਉਹ ਵੀ ਸਮਾਂ ਯਾਦ ਹੈ ਜਦੋਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਬਾਰਾਂ ਸੀਟਾਂ ਜਿੱਤ ਕੇ ਤੇਰਾਂ, ਠੀਕ ਹੈ ਨਹੀਂ, ਹਵਾ ਸੀ ਤੇ ਮੁੜ ਕੇ ਕਿਤੇ ਨਹੀਂ ਲੱਭੇ। ਇਸ ਤਰ੍ਹਾਂ ਕਾਂਸ਼ੀ ਰਾਮ ਦਾ ਦੌਰ ਆਇਆ, ਇੱਕ ਹਨੇਰੀ ਆਈ, ਉਹ ਹਨੇਰੀ ਆਈ ਚਲੀ ਗਈ। ਇਸ ਤਰ੍ਹਾਂ ਇਹ ਜਿਹੜੇ ਆਪ ਵਾਲੇ ਆ ਨਾ, ਉਹ ਹਨੇਰੀ ਵੀ ਨਿਕਲ ਗਈ। ਸੱਤਰ ਚੋਂ ਸਤਾਹਠ ਜਿੱਤੇ ਦਿੱਲੀ 'ਚ, ਅਤੇ ਹੁਣ ਪੰਦਰਾਂ ਮਹੀਨੇ ਬਾਅਦ ਤੇਰਾਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਵਾਰਡਾਂ ਦੀਆਂ, ਵੋਟਰ ਹੋਈ ਹੈ ਅਤੇ ਤੇਰਾਂ ਚੋਂ ਅੱਠ ਹਾਰ ਗਏ, ਹਵਾ ਤਾਂ ਨਿਕਲ ਗਈ। ਅਤੇ ਹਜੇ ਤਾਂ ਪੰਦਰਾਂ ਮਹੀਨੇ ਹੋਏ ਆ, ਅਤੇ ਦੋ ਪੰਜ ਛੇ ਮਹੀਨੇ ਤੱਕ ਕਿੱਥੇ ਹੋਣਗੇ ਕਿੱਥੇ ਨਹੀਂ ਹੋਣਗੇ, ਕੁਛ ਨਹੀਂ ਲੱਭਣਾ ਇਹਨਾਂ ਨੇ।
ਹੂੰ ਹੂੰ ਪਰ ਕੇਜਰੀਵਾਲ ਤਾਂ ਕਹਿੰਦੇ ਸੌ ਸੀਟਾਂ ਲੈ ਕੇ ਜਾਵਾਂਗੇ ਅਸੀਂ।
ਕੇਜਰੀਵਾਲ ਤਾਂ ਪੰਜ ਸੌ ਸੀਟਾਂ ਲੈ ਜੂ, ਹੈ ਤਾਂ ਇੱਕ ਸੌ ਸਤਾਰਾਂ। ਉਹ ਉਹਦਾ ਉਹ ਜਿੰਨਾ ਵੱਡਾ ਫਰਾਡ ਝੂਠਾ ਲੋਕਾਂ ਨੇ ਉਸਨੂੰ ਸਮਝ ਲਿਆ ਕਿ ਗੱਲਾਂ ਬਾਹਲੀਆਂ ਕਰਦਾ, ਲੋਕਾਂ ਨੂੰ ਗੁੰਮਰਾਹ ਕਰਦਾ, ਲੋਕਾਂ ਨੂੰ ਸਬਜ਼ ਬਾਗ ਦਿਖਾਉਂਦਾ। ਇੱਕ ਵਾਰ ਕਾਠ ਦੀ ਹੱਡੀ ਚੜ੍ਹਦੀ ਹੈ, ਦੁਬਾਰਾ ਨਹੀਂ ਚੜ੍ਹਦੀ।
ਕਿਤੇ ਇਹ ਤਾਂ ਨਹੀਂ ਫਿਰ ਤੁਹਾਡੇ ਨਾਲ ਐਂ ਹੋ ਜੇ ਕਿ ਤੁਹਾਡੇ ਵਾਲੀ ਕਾਂਡੇ ਹਾਂਡੀ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਹੁੰਦੇ ਚੜ੍ਹੀ ਸੀ, ਐਤਕੀ ਨਾ ਚੜ੍ਹੇ?
ਉਹ ਤਾਂ ਨਿਕਲ ਲਿਆ, ਕੈਪਟਨ ਅਮਰਿੰਦਰ ਸਿੰਘ ਤਾਂ ਚੀਫ ਮਿਨਿਸਟਰ ਬਣ ਲਿਆ। ਦੁਬਾਰਾ ਥੋੜ੍ਹੇ ਜਿਹੇ ਵੋਟਾਂ 'ਤੇ ਅਸੀਂ ਰਹਿ ਗਏ। ਅਸੀਂ ਦੁਬਾਰਾ ਸਰਕਾਰ ਵੀ ਬਣਾਵਾਂਗੇ ਔਰ ਕੈਪਟਨ ਅਮਰਿੰਦਰ ਸਿੰਘ ਹੀ ਚੀਫ ਮਿਨਿਸਟਰ ਬਣੇਗਾ ਪੰਜਾਬ ਦਾ।
ਹੂੰ ਹੂੰ ਪਰ ਰਾਹੁਲ ਗਾਂਧੀ ਤਾਂ ਕਹਿੰਦੇ ਨੇ ਚੋਣਾਂ ਤੋਂ ਬਾਅਦ ਡਿਸਾਈਡ ਕਰਾਂਗੇ,
ਕੀ ਕਰਾਂਗੇ?
ਚੋਣਾਂ ਤੋਂ ਬਾਅਦ ਡਿਸਾਈਡ ਕਰਾਂਗੇ ਕਹਿੰਦੇ। ਪਰ
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਵੈਸੇ ਸਿਸਟਮ ਇਹ ਹੈ, ਮੇਰੀ ਗੱਲ ਸਮਝ ਲਓ, ਪੰਜਾਬ 'ਚ ਹਮੇਸ਼ਾ ਇੱਕ ਪ੍ਰਥਾ ਰਹੀ ਹੈ ਕਿ ਜਿਹੜਾ ਵੀ Congress ਦਾ ਪ੍ਰਧਾਨ ਬਣਿਆ ਉਹੀ ਚੀਫ ਮਿਨਿਸਟਰ ਬਣਿਆ। ਇੱਕ ਪੁਰਾਣਾ ਪ੍ਰਥਾ ਹੈ ਸਾਡੇ। ਦੇਖੋ, ਮੈਨੂੰ ਅਠਤਾਲੀ ਸਾਲ ਹੋ ਗਏ ਪਾਰਟੀ 'ਚ, ਮੈਂ ਹੋਲ ਟਾਈਮਰ ਹਾਂ, ਉਨਤਾਲੀ ਸਾਲ ਤੋਂ ਮੈਂ ਐਮ ਐਲ ਏ। ਜੋ ਮੈਂ ਦੇਖਿਆ, ਗਿਆਨੀ ਜੈਲ ਸਿੰਘ ਜੀ Congress ਦੇ ਪ੍ਰਧਾਨ ਸੀ ਉੱਨੀ ਸੌ ਬਹੱਤਰ 'ਚ, ਉਹੀ ਚੀਫ ਮਿਨਿਸਟਰ ਬਣੇ। ਉੱਨੀ ਸੌ ਅੱਸੀ 'ਚ ਸਰਦਾਰ ਦਰਬਾਰਾ ਸਿੰਘ ਜੀ Congress ਦੇ ਪ੍ਰੈਜ਼ੀਡੈਂਟ ਸੀਗੇ, ਉਹੀ ਚੀਫ ਮਿਨਿਸਟਰ ਬਣੇ। ਉੱਨੀ ਸੌ ਬਾਨਵੇਂ 'ਚ Congress ਦੇ ਪ੍ਰਧਾਨ ਸੀ ਸਰਦਾਰ ਬੇਅੰਤ ਸਿੰਘ ਜੀ, ਉਹੀ ਚੀਫ ਮਿਨਿਸਟਰ ਬਣੇ। ਅਤੇ ਦੋ ਹਜ਼ਾਰ ਦੋ 'ਚ Congress ਦੇ ਪ੍ਰੈਜ਼ੀਡੈਂਟ ਸੀਗੇ ਕੈਪਟਨ ਅਮਰਿੰਦਰ ਸਿੰਘ ਜੀ, ਉਹੀ ਚੀਫ ਮਿਨਿਸਟਰ ਬਣੇ। ਹੁਣ ਵੀ ਉਹੀ ਪ੍ਰਧਾਨ ਹੈ, ਉਹੀ ਚੀਫ ਮਿਨਿਸਟਰ ਬਣਨਗੇ। ਸਾਡੀ ਕਿ ਪ੍ਰਥਾ ਹੈ, ਇਸ ਕਰਕੇ ਕੋਈ ਇਸ 'ਚ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਪਾਰਟੀ ਦਾ
ਪਰ ਰਾਹੁਲ ਗਾਂਧੀ ਨੇ ਕਿਉਂ ਨਹੀਂ ਕਿਹਾ? ਜਦੋਂ ਰਾਹੁਲ ਗਾਂਧੀ ਚੰਡੀਗੜ੍ਹ ਆਏ, ਉਹਨਾਂ ਤੋਂ ਬਕਾਇਦਾ ਪੁੱਛਿਆ ਗਿਆ ਕਿ ਤੁਹਾਡਾ ਮੁੱਖ ਮੰਤਰੀ ਕੌਣ ਹੋਊ, ਉਹਨਾਂ ਨੇ ਕਿਹਾ ਚੋਣਾਂ ਤੋਂ ਬਾਅਦ ਡਿਸਾਈਡ ਕਰਾਂਗੇ।
ਹਮੇਸ਼ਾ ਜਿਹੜੀ ਮੈਂ ਗੱਲ ਕਹੀ ਹੈ, ਫੈਸਲਾ chief minister election M L A ਹੀ ਕਰਦੇ ਆ ਹਮੇਸ਼ਾ ਹੀ, ਪਰ ਪ੍ਰਥਾ ਇਹ ਹੈ ਵੀ ਬਣਦਾ ਉਹੀ ਹੈ ਜਿਹੜਾ Congress ਦਾ ਪ੍ਰਧਾਨ ਹੋਵੇ। ਪਹਿਲਾਂ ਵੀ ਜਿੰਨੀ ਵਾਰ ਬਣਿਆ ਇਹ ਚੀਫ ਮਿਨਿਸਟਰ, ਐਮ ਐਲ ਏ ਨੇ ਹੀ ਬਣਾਏ ਆ। ਇਹ ਸਿਸਟਮ ਹੀ ਇਹ ਹੈ, ਪਰ ਇਹ ਆਟੋਮੈਟਿਕਲੀ ਇੱਕ ਪ੍ਰਥਾ ਰਹੀ ਹੈ, ਜਿਹੜਾ Congress ਦਾ ਪ੍ਰਧਾਨ ਰਿਹਾ ਉਹਨੂੰ ਹੀ ਚੁਣਿਆ ਗਿਆ। ਚੁਣਦੇ ਹਮੇਸ਼ਾ ਹੀ ਐਮ ਐਲ ਏ ਆ। ਜੋ ਰਾਹੁਲ ਜੀ ਨੇ ਕਿਹਾ ਠੀਕ ਕਿਹਾ।
ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੈਪਟਨ ਨੇ ਪ੍ਰਧਾਨਗੀ ਲਈ ਹੈ, ਕਹਿੰਦੇ ਰਾਹੁਲ ਗਾਂਧੀ ਬਹੁਤ ਨਾਰਾਜ਼ ਨੇ। ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਇੱਕ ਵਾਰ ਸਰਕਾਰ ਜੇ ਆ ਵੀ ਜਾਂਦੀ ਹੈ ਕੈਪਟਨ ਨੂੰ ਇਗਨੋਰ ਕਰਾਂਗੇ।
ਨਹੀਂ ਕੋਈ ਨੋ ਨੋ ਨੋ, ਇਹ ਤਾਂ ਕੁਛ ਲੋਕਾਂ ਦੀਆਂ ਹਮਖਿਆਲੀਆਂ, ਜਿਸ ਤਰ੍ਹਾਂ ਤੁਹਾਡੀ ਹੈ, ਇਹ ਲੋਕ ਇਹੀਆਂ ਜਿਹਾ ਪ੍ਰਚਾਰ ਕਰਦੇ ਆ।
ਨਹੀਂ, ਮੈਂ ਤਾਂ ਤੁਹਾਡੀ ਪਾਰਟੀ ਦੇ ਲੀਡਰਾਂ ਤੋਂ ਹੀ ਸੁਣਦਾ।
ਮੈਂ ਕੋਈ ਲੀਡਰ ਪਾਰਟੀ ਦਾ ਇਹੋ ਜਿਹੀ ਗੱਲ ਨਹੀਂ ਕਰਦਾ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਉਹ ਬਹੁਤ ਸੋਚ ਸਮਝ ਕੇ ਫੈਸਲਾ ਕਰਦੇ ਆ। ਜਿਸ ਨੂੰ ਸੋਚ ਸਮਝ ਕੇ ਪ੍ਰਧਾਨ ਬਣਾਉਂਦੇ ਆ, ਉਹ ਇਹ ਸੋਚ ਕੇ ਹੀ ਬਣਾਉਂਦੇ ਵੀ ਆਉਣ ਵਾਲਾ ਚਿਹਰਾ ਵੀ ਇਹੀ ਹੈ ਅਤੇ ਆਉਣ ਵਾਲਾ ਮੁੱਖ ਮੰਤਰੀ ਵੀ ਇਹੀ ਹੈ।
ਹੂੰ
ਕੋਈ ਇਹੋ ਜਿਹੀ ਗੁੱਸੇ ਵਾਲੀ ਗੱਲ ਨਹੀਂ, ਇਹ ਤਾਂ ਲੋਕਾਂ ਦੀਆਂ ਮਨ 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 ਘੜਤ ਕਹਾਣੀਆਂ।
ਨਹੀਂ, ਕੈਪਟਨ ਅਮਰਿੰਦਰ ਸਿੰਘ ਨੇ ਕਹਿ ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਸੀ ਨਾ ਕਿ ਰਾਹੁਲ ਅਜੇ ਯੋਗ ਨਹੀਂ ਹੈਗੇ ਪ੍ਰਧਾਨ ਮੰਤਰੀ ਬਣਨ ਦੇ, ਇਹਨਾਂ 'ਚ ਕੈਪੈਸਿਟੀ ਨਹੀਂ ਹੈਗੀ।
ਨਹੀਂ, ਉਹਨਾਂ ਤਾਂ ਹੁਣੀ ਉਹਨਾਂ ਉਹਨਾਂ ਤਾਂ ਹੁਣ ਨਹੀਂ ਨਹੀਂ ਇਹ ਤਾਂ ਹੁਣ ਹੀ ਉਹਨਾਂ ਨੇ ਕਿਹਾ ਵੀ ਹੁਣ ਸਮਾਂ ਆ ਗਿਆ ਕਿ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਬਣਨਾ ਚਾਹੀਦਾ Congress ਪਾਰਟੀ ਦਾ।
ਉਹ ਦੁਬਾਰਾ ਕਿਹਾ ਹੁਣ, ਉਦੋਂ ਪਹਿਲਾਂ ਵਿਰੋਧ ਕੀਤਾ ਸੀ, ਪਰ ਇੱਕ ਵਾਰ ਉਦੋਂ ਉਦੋਂ ਵਿਰੋਧ ਕੀਤਾ ਸੀ, ਤੁਹਾਡੇ ਯਾਦ ਹੋਊਗਾ।
ਨਹੀਂ, ਕੋਈ ਵਿਰੋਧ ਨਹੀਂ ਕਰਿਆ। ਉਹਨਾਂ ਦੀ ਸੋਚ ਇਹ ਸੀ ਵੀ ਹਾਲੇ ਥੋੜ੍ਹਾ ਸਮਾਂ ਚਾਹੀਦਾ, ਉਹਨਾਂ ਨੇ ਵਿਰੋਧ ਨਹੀਂ ਕਰਿਆ ਕਦੇ ਵੀ।
ਹੂੰ ਹੂੰ ਕਹਿੰਦੇ ਮੋਤੀ ਮਹਿਲ 'ਚ ਕਿਹਾ ਗਿਆ ਸੀਗਾ ਕਿ ਹਾਈ ਕਮਾਨ ਮੋਤੀ ਮਹਿਲ ਚੱਲ ਕੇ ਆਊ, ਮੋਤੀ ਮਹਿਲ ਦਾ ਲੀਡਰ ਹਾਈ ਕਮਾਨ ਕੋਲ ਨਹੀਂ ਜਾਊਗਾ।
ਕਿਹਨੇ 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 ਕਿਹਾ ਸੀ? ਮੇਰੇ ਸਾਹਮਣੇ ਤਾਂ ਕਿਸੇ ਨੇ ਕਿਹਾ। ਮੈਂ ਤਾਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹਿੰਦਾ ਔਰ ਮੇਰੇ ਸਾਹਮਣੇ ਮੀਟਿੰਗ ਹੋਈ। ਲੋਕਾਂ ਦੀਆਂ ਮਨ ਘੜਤ ਕਹਾਣੀਆਂ, ਕਦੇ ਨਹੀਂ ਕਿਸੇ ਨੇ ਕਿਹਾ ਕਿ ਮੋਤੀ ਮਹਿਲ ਚ ਆਊਗਾ, ਇਹੋ ਜਿਹੀ ਕਿਸੇ ਕਦੇ ਗੱਲ
ਕਿਹਾ ਜਾਂਦਾ ਕਿ ਤੁਹਾਡੇ ਲੀਡਰ ਨੇ ਹੀ ਰਿਕਾਰਡਿੰਗ ਕਰਵਾ ਕੇ ਭੇਜੀ ਉੱਥੇ, ਤੁਹਾਡੇ ਲੀਡਰ ਸੀ ਜਿਹੜਾ ਬੋਲ ਰਿਹਾ ਸੀ।
ਕਿਸੇ ਕੋਈ। ਇਹ ਸਾਰੀਆਂ ਮਨ ਘੜਤ ਗੱਲਾਂ, ਅਫਵਾਹਾਂ, ਇਹਨਾਂ 'ਚ ਕੋਈ ਸੱਚਾਈ ਨਹੀਂ।
ਹੂੰ ਅੱਛਾ, ਅਰੁਣ ਜੇਟਲੀ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਕੋਈ ਵਿਤਕਰੇ ਦੀ ਗੱਲ ਨਹੀਂ ਕੀਤੀ, ਕੋਈ ਬਦਲਾ ਲਊ ਭਾਵਨਾ ਨਾਲ ਕੰਮ ਨਹੀਂ ਕੀਤਾ ਜਾ ਰਿਹਾ। ਕੈਪਟਨ ਅਮਰਿੰਦਰ ਸਿੰਘ ਭ੍ਰਿਸ਼ਟ ਮੁੱਖ ਮੰਤਰੀ ਸੀ ਆਪਣੇ ਟਾਈਮ ਸਭ ਤੋਂ, ਤੇ ਇਸ ਕਰਕੇ ਉਹਨਾਂ ਤੇ ਸਾਰਾ ਕੁਝ ਹੋ ਰਿਹਾ ਕਿਉਂਕਿ ਲੀਗਲੀ ਸਭ ਕੁਝ ਠੀਕ ਹੈਗਾ।
ਗੱਲ ਇਹ ਹੈ, ਉਹਨਾਂ ਨੂੰ ਐਨਕ ਦਾ ਸ਼ੀਸ਼ਾ ਬਦਲਣਾ ਚਾਹੀਦਾ। ਮੈਨੂੰ ਲੱਗਦਾ ਅਜੇ ਤੱਕ ਉਹਨਾਂ ਦਾ ਬੁਖਾਰ ਨਹੀਂ ਉਤਰਿਆ। ਜੋ ਕਸਾਈ ਹੈ ਜੀ ਇਲੈਕਸ਼ਨ 'ਚ ਕੈਪਟਨ ਅਮਰਿੰਦਰ ਸਿੰਘ ਨੇ ਅਰੁਣ ਜੇਤਲੀ ਦੀ ਕੀਤੀ ਹੈ, ਮੈਨੂੰ ਲੱਗਦਾ ਅਜੇ ਉਹਨਾਂ ਦਾ ਪਾਰਾ ਨੀਚੇ ਨਹੀਂ ਆਇਆ। ਔਰ ਹਾਰ ਕੇ ਉਹ ਖਜ਼ਾਨਾ ਮੰਤਰੀ ਬਣਿਆ, ਐਮ ਪੀ ਤਾਂ ਬਣਿਆ ਨਹੀਂ, ਰਾਜ ਸਭਾ ਦਾ ਮੈਂਬਰ ਸੀ, ਇਸ ਕਰਕੇ ਉਹਦਾ ਦਾਅ ਲੱਗ ਗਿਆ। ਉਹਨੂੰ ਵੈਸੇ ਨਹੀਂ ਸੀ ਬਣਨਾ ਚਾਹੀਦਾ, ਜਿਹੜਾ ਲੋਕਾਂ ਨੇ ਰਿਜੈਕਟ ਕਰਿਆ ਹੋਵੇ ਉਹਨੂੰ ਮੁੜ ਕੇ ਤੁਸੀਂ ਫਾਈਨੈਂਸ ਮਿਨਿਸਟਰ ਬਣਾ ਦਿਓ, ਇਹ ਮੈਂ ਸਮਝਦਾ ਕੋਈ ਸ਼ੁਭ ਸੰਕੇਤ ਨਹੀਂ। ਪਰ ਮੈਂ ਇੱਕ ਗੱਲ ਕਹਿ ਸਕਦਾ, ਫਾਈਨੈਂਸ ਮਿਨਿਸਟਰ ਬਣ ਕੇ ਅਰੁਣ ਜੇਤਲੀ ਦੇ ਗਰਦਨ 'ਚ ਕਿੱਲਾ ਅੜ ਗਿਆ, ਉਹ ਕਿੱਲਾ ਲੋਕ ਕੱਢ ਦੇਣਗੇ, ਮੌਕਾ ਆਊਗਾ। ਅਜੇ ਉਹਦਾ ਦਿਮਾਗ ਠੰਡਾ ਹੋਇਆ ਨਹੀਂ, ਉਹਦੇ ਮਨ 'ਚ ਇਹ ਗੁੱਸਾ ਨਿਕਲਿਆ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹਦੀ ਬਹੁਤ ਬੁਰੀ ਤਰ੍ਹਾਂ ਕਸਾਈ ਕੀਤੀ ਹੈ।
ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੇ ਜਿਹੜੇ ਸਵਿਸ ਬੈਂਕ ਖਾਤਿਆਂ ਦੇ ਨਾਂ ਆਉਂਦੇ, ਤੁਹਾਨੂੰ ਲੱਗਦਾ ਨਹੀਂ ਉਹ ਠੀਕ ਨੇ?
ਇਹ ਸਭ ਜੇਤਲੀ ਸਾਹਿਬ ਦੀ ਮਨ ਘੜਤ ਕਹਾਣੀ ਹੈ। ਉਹ ਉਸ ਮੈਂ ਤਦ ਹੀ ਕਹਿ ਰਿਹਾ ਨਾ, ਉਹਦਾ ਗੁੱਸਾ ਅਜੇ ਨਿਕਲਿਆ ਨਹੀਂ, ਉਹ ਬਦਲਾ ਲੈਣਾ ਚਾਹੁੰਦਾ ਉਹਨਾਂ ਤੋਂ।
ਤੁਹਾਨੂੰ ਲੱਗਦਾ ਨਹੀਂ ਇਸ ਮੁੱਦੇ ਤੇ ਤੁਸੀਂ ਬੁਰੀ ਤਰ੍ਹਾਂ ਤੁਹਾਨੂੰ ਆਮ ਆਦਮੀ ਪਾਰਟੀ ਘੇਰੂਗੀ, ਰਜਵਾੜਾ ਸ਼ਾਹੀ ਦੇ ਮੁੱਦੇ ਦੇ ਉੱਤੇ ਤੁਸੀਂ ਬਹੁਤ ਬੁਰੀ ਤਰ੍ਹਾਂ ਘਿਰੋਗੇ?
ਕੋਈ ਆਮ ਪਾਰਟੀ ਦੀ ਗੱਲ ਮੈਨੂੰ ਲੱਗਦੀ ਨਹੀਂ ਲੋਕਾਂ 'ਚ। ਜਿਹੜੇ ਚਾਰ ਮੈਂਬਰ ਪਾਰਲੀਮੈਂਟ ਬਣੇ ਸੀਗੇ ਉਸ ਵੇਲੇ, ਮੈਂ ਸਮਝਦਾ ਜੇ ਦੁਬਾਰਾ ਉਹ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਤੇ ਚਾਰਾਂ ਦੀ ਜ਼ਮਾਨਤ ਜ਼ਬਤ ਨਹੀਂ ਹੋ ਜਾਣੀ ਹੈ। ਐਵੇਂ ਭੁਲੇਖਾ ਉਹ ਤਾਂ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਵੀ ਹਵਾ ਚੱਲਦੀ ਹੈ, ਆਈ ਚੱਲ ਗਈ ਚਲੀ ਗਈ, ਕਾਠ ਦੀ ਹਾਂਡੀ ਦੁਬਾਰਾ ਨਹੀਂ ਚੜ੍ਹਦੀ। ਲੋਕ ਇੱਕ ਵਾਰ ਅਜਮਾਉਂਦੇ ਆ, ਜਿਹੜੀਆਂ ਗੱਲਾਂ ਕਰਕੇ ਬਹੁਤ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਗੁੰਮਰਾਹ ਕਰਕੇ ਹਾਸਲ ਤਾਕਤ ਹਾਸਲ ਕਰਦੇ ਆ ਅਤੇ ਕਰਦੇ ਕੁਛ ਨਹੀਂ, ਫਿਰ ਲੋਕ ਉਹਨਾਂ ਨੂੰ ਦੁਬਾਰਾ ਮੂੰਹ ਨਹੀਂ ਲਾਉਂਦੇ। ਇਹੀ ਹਾਲ ਇਹਨਾਂ ਦਾ ਹੋਣਾ।
ਪ੍ਰਸ਼ਾਂਤ ਕਿਸ਼ੋਰ ਨੂੰ ਬੁਲਾਉਣ ਦੀ ਕੀ ਲੋੜ ਪੈ ਗਈ Congress?
ਪ੍ਰਸ਼ਾਂਤ ਕਿਸ਼ੋਰ ਐਕਸਪਰਟ ਹੈ। ਪ੍ਰਸ਼ਾਂਤ ਕਿਸ਼ੋਰ ਨੂੰ ਨਰਿੰਦਰ ਮੋਦੀ ਨੂੰ ਬੁਲਾਉਣ ਦੀ ਕੀ ਲੋੜ ਸੀ? ਪ੍ਰਸ਼ਾਂਤ ਕਿਸ਼ੋਰ ਨਿਤੀਸ਼ ਕੁਮਾਰ ਦੀ ਬਣਾਉਣ ਦੀ ਕੀ ਲੋੜ ਸੀ? ਜੇ ਉਹਨਾਂ ਨੂੰ ਲੋੜ ਸੀ ਤਾਂ ਸਾਨੂੰ ਵੀ ਲੋੜ ਹੈ।
ਨਹੀਂ, ਪੋਲੀਟਿਕਸ ਇੰਪੋਰਟੈਂਟ ਆ ਜਾਂ ਮੈਨੇਜਮੈਂਟ ਇੰਪੋਰਟੈਂਟ ਆ ਜੀ?
ਪੋਲੀਟਿਕਸ ਨਹੀਂ, ਪੋਲੀਟਿਕਸ ਵੱਖਰੀ ਚੀਜ਼ ਹੈ, ਇੱਕ ਸਟ੍ਰੈਟਜੀ ਬਣਾਉਣ ਦੀ ਗੱਲ ਹੁੰਦੀ ਹੈ। ਉਹ ਸਟ੍ਰੈਟਜਿਸਟ ਹੈ, ਅੱਛੀ ਸੋਚ ਦਾ ਮਾਲਕ ਹੈ, ਉਹਦਾ ਫਾਇਦਾ ਉਠਾਉਣਾ ਚਾਹੀਦਾ। ਇਹਦੇ 'ਚ ਕੀ ਬੁਰਾਈ ਹੈ?
ਨਹੀਂ ਕਿਤੇ ਇਹੀ ਤਾਂ ਨਹੀਂ ਕਿ ਆਮ ਆਦਮੀ ਪਾਰਟੀ ਆ ਗਈ, ਤੁਸੀਂ ਪਿੱਛੇ ਜਾ ਰਹੇ ਹੋ, ਇਸ ਕਰਕੇ ਪ੍ਰਸ਼ਾਂਤ ਨੂੰ ਬੁਲਾ ਲਿਆ।
ਨਹੀਂ, ਆਮ ਆਦਮੀ ਪਾਰਟੀ ਆਈ ਆਵੇ ਕੋਈ ਆਵੇ, ਜਦ ਮੈਂ ਤੁਹਾਨੂੰ ਸਵਾਲ ਕੀਤਾ ਵੀ ਨਰਿੰਦਰ ਮੋਦੀ ਨੂੰ ਕੀ ਲੋੜ ਸੀ ਪ੍ਰਧਾਨ ਮੰਤਰੀ ਬਣਨ ਵਾਸਤੇ, ਉਹਨੇ ਪ੍ਰਸ਼ਾਂਤ ਕਿਸ਼ੋਰ ਨੂੰ ਕਿਉਂ ਬੁਲਾਇਆ? ਨਿਤੀਸ਼ ਕੁਮਾਰ ਨੇ ਚੀਫ ਮਿਨਿਸਟਰ ਬਣਨ ਵਾਸਤੇ ਪ੍ਰਸ਼ਾਂਤ ਕਿਸ਼ੋਰ ਨੂੰ ਕਿਉਂ ਬੁਲਾਇਆ? ਉਹਦੇ 'ਚ ਕੋਈ ਗੁਣ ਹੋਊਗਾ ਨਾ, ਉਸ ਗੁਣ ਦਾ ਅਸੀਂ ਨਹੀਂ ਫਾਇਦਾ ਫਾਇਦਾ ਉਠਾ ਸਕਦੇ।
ਪਰ ਪ੍ਰਸ਼ਾਂਤ ਕਿਸ਼ੋਰ ਦੇ ਖਿਲਾਫ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ ਸੀ।
ਨਹੀਂ, ਕਦੇ ਨਹੀਂ, ਕੋਈ ਸਟੇਟਮੈਂਟ ਨਹੀਂ ਦੀ ਕਦੇ ਵੀ ਦੇਈ। ਇਹ ਸਿਰਫ ਜਿਹੜੇ ਨਾ ਮੀਡੀਆ ਵਾਲੇ ਆਪਣੀ ਮੀਡੀਆ ਦੇ ਨੋ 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 ਕੀ
ਨਹੀਂ, ਇੰਟਰਵਿਊ ਦਿੱਤੀ ਹੈ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਨੇ ਇੰਟਰਵਿਊ ਦਿੱਤੀ ਹੈ ਅਖਬਾਰਾਂ ਨੂੰ ਕਿ ਪ੍ਰਸ਼ਾਂਤ ਕਿਸ਼ੋਰ ਨੂੰ ਇੰਟਰਵਿਊ ਨਹੀਂ ਕਰਨਾ ਚਾਹੀਦਾ, ਵੀਰ ਦਵਿੰਦਰ ਜਾਂ ਜਗਮੀਤ ਬਰਾੜ ਕੋਲ ਨਹੀਂ ਜਾਣਾ ਚਾਹੀਦਾ ਸੀ।
ਨਹੀਂ, ਪਰ ਉਹਨਾਂ ਨਹੀਂ ਨਹੀਂ ਉਹਨਾਂ ਨੇ ਕਿਹਾ ਸੀ ਕਿ ਪੋਲੀਟਿਕਸ 'ਚ ਨਹੀਂ ਇੰਟਰਫੀਅਰ ਕਰਨਾ ਚਾਹੀਦਾ, ਉਹਨਾਂ ਨੂੰ ਜਿਹੜਾ ਆਪਣਾ ਕੰਮ ਹੈ ਸਟ੍ਰੈਟਜੀ ਬਣਾਉਣੀ ਹੈ, ਉਹਦੇ 'ਚ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਪੋਲੀਟਿਕਸ ਕਰਨਾ, ਕੀ ਫੈਸਲਾ ਕਰਨਾ ਕੀ ਨਹੀਂ ਕਰਨਾ, ਇਹ Congress ਪਾਰਟੀ ਦੇ ਲੀਡਰਾਂ ਦਾ ਕੰਮ ਹੈ।
ਇਹਦਾ ਮਤਲਬ ਪ੍ਰਸ਼ਾਂਤ ਕਿਸ਼ੋਰ ਕਰ ਰਹੇ ਸੀ ਪੋਲੀਟੀਕਲ ਇੰਟਰਵੈਂਸ਼ਨ।
ਮੈਨੂੰ ਨਹੀਂ ਪਤਾ ਕਰ ਰਹੇ ਸੀ ਨਹੀਂ ਕਰ ਰਹੇ ਸੀ, ਉਹਨਾਂ ਨੇ ਇੱਕ ਐਡਵਾਈਸ ਕਰੀ ਵੀ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਪ੍ਰਸ਼ਾਂਤ ਕਿਸ਼ੋਰ ਦੇ ਨਾਲ ਕਹਿੰਦੇ ਕਾਂਗਰਸੀ ਖੁਸ਼ ਨਹੀਂ ਹੈਗੇ, ਤੁਸੀਂ ਵੀ ਕਹਿੰਦੇ ਗੁੱਸਾ ਜ਼ਾਹਰ ਕੀਤਾ ਸੀ ਇੱਕ ਮੀਟਿੰਗ 'ਚ।
ਕੋਈ ਹੈ ਨਹੀਂ, ਮੈਂ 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 ਤਾਂ ਕਦੇ ਗੁੱਸਾ ਜ਼ਾਹਰ ਨਹੀਂ ਕਰਿਆ, ਮੈਂ ਤਾਂ ਉਹਦਾ ਹਮੇਸ਼ਾ ਸਤਿਕਾਰ ਕਰਦਾ ਔਰ ਬਹੁਤ ਵਧੀਆ ਬੰਦਾ ਹੈ ਔਰ ਬੜਾ ਸੈਂਸੀਬਲ ਬੰਦਾ ਹੈ, ਬੜਾ ਸਵੀਟ ਬੰਦਾ ਹੈ, ਉਹਦੇ ਨਾਲ ਗੁੱਸਾ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਹੂੰ Congress ਨੂੰ ਚੋਣ ਪ੍ਰਸ਼ਾਂਤ ਕਿਸ਼ੋਰ ਜਿਤਾਊਗਾ?
ਹਾਂ, ਨੋ ਨੈਵਰ। ਨਹੀਂ, Congress ਨੂੰ ਜੋ ਜਿਤਾਉਣਗੇ ਲੋਕ, ਲੋਕ ਪੰਜਾਬ ਦੀ ਜਨਤਾ ਜਿਤਾਊਗੀ। ਕੋਈ ਕੋਈ ਕਿਸ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਨਾ ਪ੍ਰਸ਼ਾਂਤ ਕਿਸ਼ੋਰ ਇਕੱਲਾ ਕੁਛ ਕਰ ਸਕਦਾ, ਨਾ ਮੈਂ ਇਕੱਲਾ ਕੁਛ ਕਰਦਾ। ਸਾਰੀ ਇਹ ਟੀਮ ਵਰਕ ਹੈ, ਸਾਰੀ ਟੀਮ ਰਲ ਕੇ ਹੀ ਕੰਪੇਨ ਕਰਦੀ ਹੈ ਔਰ ਸਾਰੀ ਟੀਮ ਜੇ ਰਲ ਕੇ ਕੰਮ ਕਰਦੀ ਹੈ ਉਹੀ ਅੱਗੇ ਵੱਧਦੀ ਹੈ। ਫੈਸਲਾ ਲੋਕਾਂ ਨੇ ਕਰਨਾ ਹੈ ਕਿਹਦੀ ਕਾਰ ਕਾਰਗੁਜ਼ਾਰੀ ਪਿੱਛੇ ਰਹੀ ਹੈ। ਜੋ ਕਾਰਗੁਜ਼ਾਰੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ, ਉਹਦੀ ਕਾਰਗੁਜ਼ਾਰੀ ਨੂੰ ਲੋਕ ਯਾਦ ਕਰਦੇ ਅੱਜ। ਔਰ ਇਹਨਾਂ ਨੇ ਨੌ ਦਸ ਸਾਲ 'ਚ Congress ਦਾ ਇਸ ਸੂਬੇ ਦਾ ਭੱਠਾ ਬਿਠਾ ਦਿੱਤਾ, ਸਾਰੀ ਇਕੋਨਮੀ ਤਬਾਹ ਕਰਤੀ, ਸਾਰਾ ਪੰਜਾਬ ਇਹਨਾਂ ਨੇ ਲੁੱਟ ਲਿਆ, ਸਾਰਾ ਰੇਤਾ ਬਜਰੀ ਇਹਨਾਂ ਨੇ ਲੁੱਟ ਲੁੱਟ ਲਿਆ, ਸਾਰਾ ਕੇਬਲ ਨੈਟਵਰਕ ਤੁਹਾਡੇ ਵਾਲਾ ਸਾਰਾ ਇਸ 'ਤੇ ਕਬਜ਼ਾ ਕਰੀ ਫਿਰਦੇ ਆ, ਸ਼ਰਾਬ ਦੇ ਸਾਰੇ ਠੇਕਿਆਂ ਦਾ ਕਬਜ਼ਾ ਹੀ ਕਰੀ ਫਿਰਦੇ ਆ, ਸਾਰੀ ਟਰਾਂਸਪੋਰਟ 'ਤੇ ਕਬਜ਼ਾ ਹੀ ਕਰੀ ਫਿਰਦੇ ਆ। ਇਹਨਾਂ ਦੀ ਟਰਾਂਸਪੋਰਟ ਤਾਂ ਕਰੋੜਾਂ 'ਚ ਜਿਹੜੀ ਹੈ ਮੁਨਾਫੇ 'ਚ ਹੈ, ਅਤੇ ਜਿਹੜੀ ਸਰਕਾਰ ਦੀ ਪੀ ਆਰ ਟੀ ਸੀ ਹੈ ਜਾਂ ਪੰਜਾਬ ਰੋਡ ਉਹ ਘਾਟੇ 'ਚ ਕਿਉਂ ਹੈ? ਇਹ ਗੱਲਾਂ ਲੋਕਾਂ ਦੇ ਸਾਹਮਣੇ ਹੈ। ਇਹਨਾਂ ਨੇ ਤਾਂ ਹਨੇਰ ਪਾ ਤਾ। ਜਿਹੜਾ ਕਰਜ਼ਾ ਦੋ ਹਜ਼ਾਰ ਸੱਤ 'ਚ ਅਸੀਂ ਛੱਡ ਕੇ ਗਏ ਸੀ ਇਕਵੰਜਾ ਹਜ਼ਾਰ ਇੱਕ ਸੌ ਪਚਵੰਜਾ ਕਰੋੜ ਰੁਪਈਆ, ਉਸ ਨੂੰ ਵਧਾ ਕੇ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਕਰੋੜ ਰੁਪਈਏ ਦੇ ਵਧਾ ਕੇ ਤੇ ਲੈ ਗਏ। ਜਿਹੜਾ ਉਹ ਕਰਜ਼ਾ ਜਿਹਦਾ ਮੈਂ ਜ਼ਿਕਰ ਕੀਤਾ ਇਕੱਤੀ ਮਾਰਚ ਮਾਰਚ ਦੋ ਹਜ਼ਾਰ ਸੱਤ ਤੱਕ ਜਿਹੜਾ ਅਸੀਂ ਛੱਡ ਕੇ ਗਏ ਸੀ, ਉਹ ਸਾਡਾ ਨਹੀਂ ਸੀਗਾ, ਉਹ ਪਿਛਲੇ ਪੰਤਾਲੀ ਸਾਲਾਂ ਇਕਤਾਲੀ ਸਾਲਾਂ ਦਾ ਸੀ। ਉੱਨੀ ਸੌ ਛਿਆਹਠ 'ਚ ਪੰਜਾਬ ਬਣਿਆ, ਉੱਨੀ ਸੌ ਛਿਆਹਠ ਤੋਂ ਦੋ ਹਜ਼ਾਰ ਸੱਤ ਤੱਕ ਇਕਤਾਲੀ ਸਾਲ ਬਣਦੇ ਆ। ਜਿੰਨੀਆਂ ਸਰਕਾਰਾਂ ਆਈਆਂ, ਚਾਹੇ ਉਹ ਬਰਨਾਲਾ ਸਾਹਿਬ ਦੀ ਸੀ, ਚਾਹੇ ਬਾਦਲ ਸਾਹਿਬ ਦੀਆਂ ਸੀ ਪਹਿਲੀਆਂ ਤਿੰਨ, ਜਾਂ ਕੈਪਟਨ ਅਮਰਿੰਦਰ ਸਿੰਘ ਦੀਆਂ ਜਾਂ Congress ਦੀਆਂ, ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਦੇ ਰਾਜ 'ਚ ਇਕਤਾਲੀ ਸਾਲ 'ਚ ਕਰਜ਼ਾ ਆਹਿਸਤਾ ਆਹਿਸਤਾ ਚੜ੍ਹ ਕੇ ਇਕਵੰਜਾ ਹਜ਼ਾਰ ਇੱਕ ਸੌ ਪਚਵੰਜਾ ਕਰੋੜ ਹੋਇਆ। ਇਹਨਾਂ ਨੌ ਸਾਲਾਂ 'ਚ ਦੋ ਗੁਣਾ ਵਧਾ ਦਿੱਤਾ।
ਦੇਸ਼ 'ਚ Congress ਦੀ ਸਰਕਾਰ ਹੈ, ਮਨਮੋਹਨ ਸਿੰਘ ਦੀ ਸਰਕਾਰ ਦੇ ਟਾਈਮ ਵੀ ਮਹਾਰਾਸ਼ਟਰ 'ਚ ਖੁਦਕੁਸ਼ੀਆਂ ਹੁੰਦੀਆਂ ਸੀ, ਦੇਸ਼ ਪੱਧਰ ਦੇ ਉੱਤੇ ਖੁਦਕੁਸ਼ੀਆਂ ਵਧੀਆਂ ਨੇ ਜਦੋਂ ਯੂਪੀਏ ਦੀ ਦਸ ਸਾਲ ਸਰਕਾਰ ਰਹੀ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਪਾਲਿਸੀ ਮੈਟਰ ਤਾਂ ਉੱਥੇ ਹੈਗਾ।
ਮੈਂ ਇਹ ਕਹਿ ਰਿਹਾ, ਮੈਂ ਫਿਰ ਉੱਥੇ ਆ ਰਿਹਾ, ਜਿੰਨੀਆਂ ਖੁਦਕਸ਼ੀਆਂ ਦਾ ਤੁਸੀਂ ਰਿਕਾਰਡ ਕਢਾ ਲਓ, ਜਿੰਨੀਆਂ ਖੁਦਕਸ਼ੀਆਂ ਇਸ ਦੋ ਸਾਲ 'ਚ ਹੋਈਆਂ ਕਦੇ ਹਿੰਦੁਸਤਾਨ 'ਚ ਨਹੀਂ ਹੋਈਆਂ। ਅੱਜ ਤਾਂ ਹਰ ਰੋਜ਼ ਅਖਬਾਰ ਪੜ੍ਹੋ, ਚਾਰ ਚਾਰ ਪੰਜ ਪੰਜ ਦੀ ਲਿਸਟ ਆਉਂਦੀ ਹੈ, ਪਹਿਲਾਂ ਮਹੀਨੇ 'ਚ ਇੱਕ ਅੱਧੀ ਆਇਆ ਕਰਦੀ ਸੀ। ਔਰ ਖੁਦਕਸ਼ੀਆਂ ਦਾ ਇੱਕ ਕਾਰਨ ਇਹਦੇ 'ਚ ਹੋਰ ਜੁੜ ਗਿਆ, ਜਿਹੜਾ ਨਸ਼ਾ ਹੈ। ਇਹ ਨਸ਼ਾ ਵੀ ਖੁਦਕਸ਼ੀਆਂ ਦੀ ਕਾਰਨ ਹੈ, ਕਿਉਂਕਿ ਨਸ਼ਾ ਮਹਿੰਗਾ ਇੰਨਾ ਹੋ ਗਿਆ ਇਹਨਾਂ ਦੀਆਂ ਪਾਲਿਸੀਆਂ ਕਰਕੇ। ਬਾਦਲ ਸਾਹਿਬ ਕਹਿੰਦੇ ਕੱਸ ਦੇਣਾ ਜੀ ਇਹ ਬਾਰਡਰ ਬੰਦ।
ਨਸ਼ੇ ਲਈ ਕੌਣ ਜ਼ਿੰਮੇਵਾਰ ਹੈਗਾ?
ਹਾਂਜੀ,
ਜ਼ਿੰਮੇਵਾਰ ਕੌਣ ਆ ਨਸ਼ੇ ਲਈ?
ਮੈਂ ਸਟੇਟ ਗੌਰਮੈਂਟ ਜ਼ਿੰਮੇਵਾਰ ਹੈ ਇਸ ਗੱਲ ਦੀ।
ਇਹਦੀ ਗੱਲ ਜਿਹੜੀ ਸਿੰਥੈਟਿਕ ਡਰੱਗ ਪਹਿਲਾਂ ਕਿੱਥੇ ਸੀ, ਹੁਣ ਸਿੰਥੈਟਿਕ ਡਰੱਗ ਕਿੱਥੋਂ ਆ ਗਿਆ? ਪਹਿਲਾਂ ਤਾਂ ਹੈ ਹੀ ਨਹੀਂ ਸੀ, ਇਹ ਸਟੇਟ 'ਚ ਆਇਆ। ਸਿੰਥੈਟਿਕ ਡਰੱਗ ਦਾ ਜਿਹੜਾ ਸਰਗਨਾ ਜਗਦੀਸ਼ ਭੋਲਾ, ਜਿਹੜੇ ਜਿਸ 'ਤੇ ਇਹਨਾਂ ਦਾ ਆਸ਼ੀਰਵਾਦ ਸੀ, ਜਿਹੜਾ ਮਨਜੀਤ ਬਿੱਟੂ ਔਲਖ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਸੀ, ਔਰ ਜਿਹੜਾ ਡਾਕਟਰ ਰਤਨ ਸਿੰਘ ਦੇ ਲੜਕੇ ਦਾ ਪੋਲਿੰਗ ਇਲੈਕਸ਼ਨ ਏਜੰਟ ਸੀ, ਉਹਦੀ ਬੱਦੀ 'ਚ ਫੈਕਟਰੀ ਉਹਤੇ ਤਿਆਰ ਹੁੰਦੀ ਸੀ ਸਾਰਾ ਕੁਛ। ਇਹ ਇਹ ਸਾਰਾ ਆਸ਼ੀਰਵਾਦ ਬਿਕਰਮ ਮਜੀਠੀਏ ਦਾ ਸੀ। ਛੇ ਹਜ਼ਾਰ ਕਰੋੜ ਰੁਪਏ ਦਾ ਸਿੰਥੈਟਿਕ ਡਰੱਗ ਜਿਹਦਾ ਸਕੈਂਡਲ ਹੋਇਆ ਔਰ ਉਸ ਤੋਂ ਬਾਅਦ ਚੱਲਿਆ, ਉਹਦੇ 'ਚ ਇਹਨਾਂ ਦੀ ਭਾਗੀਦਾਰੀ ਹੈ। ਪੰਜਾਬ
ਸਰਕਾਰ ਕਹਿੰਦੇ ਅਸੀਂ ਤਾਂ ਫੜਿਆ ਇਸ ਸਕੈਂਡਲ ਨੂੰ, ਅਸੀਂ ਵੀ ਫੜਿਆਗਾ।
ਉਹ ਕਿਉਂ ਫੜਿਆ? ਉਹਨਾਂ ਨੂੰ ਡਰ ਸੀ ਕਿ ਜੇ ਅਸੀਂ ਇਹਨਾਂ ਨੇ ਇਹਨੂੰ ਫੜਿਆ ਵੀ ਹਰਿਆਣੇ ਵਾਲੇ, ਸਾਡੀ ਹਰਿਆਣੇ 'ਚ ਸਰਕਾਰ ਸੀ, ਸਾਡੀ Congress ਦੀ ਸਰਕਾਰ ਦਿੱਲੀ ਸੀ, ਸਾਡੀ ਹਿਮਾਚਲ ਸੀਗੀ, ਸਾਡੀ ਰਾਜਸਥਾਨ ਸੀ। ਇਹਨਾਂ ਨੂੰ ਡਰ ਇਹ ਹੋ ਗਿਆ ਵੀ ਜੇ ਕਿਤੇ ਕਿਤੇ ਇਹ ਭੋਲਾ ਨਾਲ ਵਾਲੀ ਸਟੇਟ ਦੇ ਕਿਸੇ ਕਬਜ਼ੇ 'ਚ ਆ ਗਿਆ, ਫਿਰ ਸਾਡੀ ਬਰਬਾਦ ਹੋ ਜਾਗੇ, ਅਸੀਂ ਐਕਸਪੋਜ਼ ਹੋ ਜਾਵਾਂਗੇ। ਇਹਨਾਂ ਨੇ ਪਲਾਨ ਕਰਿਆ ਵੀ ਆਪਾਂ ਹੀ ਫੜ ਲਓ।
ਕੁਝ ਲੋਕ ਇਹ ਕਹਿ ਰਹੇ ਨੇ ਕਿ Congress ਪੰਜਾਬ ਤੋਂ ਖਤਮ ਹੋ ਸਕਦੀ ਹੈ ਇਸ ਕਰਕੇ ਕਿਉਂਕਿ ਜਿੱਥੇ ਜਿੱਥੇ Congress ਤੀਜੀ ਵਾਰ ਹਾਰੀ ਹੈ, ਚਾਹੇ ਉਹ ਗੁਜਰਾਤ ਆ, ਚਾਹੇ ਪੱਛਮੀ ਬੰਗਾਲ ਆ, ਚਾਹੇ ਬਿਹਾਰ ਆ, ਉੱਤਰ ਪ੍ਰਦੇਸ਼ ਆ, ਜਿੱਥੇ Congress ਤੀਜੀ ਵਾਰ ਹਾਰੀ Congress ਖਤਮ। ਤੇ ਤੀਜੀ ਇਲੈਕਸ਼ਨ ਆ ਤੁਹਾਡੀ, ਦੋ ਤੁਸੀਂ ਹਾਰ ਚੁੱਕੇ ਹੋ, ਜੇ ਤੀਜੀ ਹਾਰ ਗਏ ਕਹਿੰਦੇ।
ਨੋ, ਇਹ ਇਹ ਗਲਤ ਇਹ ਗਲਤਫਹਿਮੀ ਹੈ, ਇਹ ਅੱਜ ਦੀ ਗੱਲ ਹੈ। ਮੈਂ ਤੁਹਾਨੂੰ ਪੁਰਾਣੀ ਗੱਲ ਦੱਸਦਾ। ਮੈਂ ਉੱਨੀ ਸੌ ਸਤੱਤਰ 'ਚ ਐਮ ਐਲ ਏ ਬਣਿਆ। ਉਸ ਵੇਲੇ ਉੱਨੀ ਸੌ ਸਤੱਤਰ 'ਚ ਸਾਰੇ ਨਾਰਥ ਇੰਡੀਆ 'ਚ Congress ਹਾਰ ਗਈ ਸੀ, ਇੰਦਰਾ ਗਾਂਧੀ ਹਾਰ ਗਈ ਸੀ, ਸੰਜੇ ਗਾਂਧੀ ਹਾਰ ਗਏ ਸੀ। ਉਸ ਵੇਲੇ ਵੀ ਲੋਕ ਕਹਿੰਦੇ ਜੀ Congress ਤਾਂ ਖਤਮ ਹੋ ਗਈ, ਹੁਣ ਦੁਬਾਰਾ ਨਹੀਂ ਆਊਗੀ। ਤਿੰਨ ਸਾਲ ਲੱਗੇ। ਤਿੰਨ ਸਾਲ ਬਾਅਦ Congress ਪਾਰਟੀ ਜਿੱਥੇ ਬਾਰਾਂ ਸੀਟਾਂ ਹਾਰੀ ਸੀ ਨਾ ਪੰਜਾਬ 'ਚ ਪਾਰਲੀਮੈਂਟ ਦੀਆਂ, ਬਾਰਾਂ ਦੀਆਂ ਬਾਰਾਂ ਜਿੱਤੀ। ਤੇਰਾਂ ਤੇਰਾਂ 'ਚੋਂ ਬਾਰਾਂ ਹਾਰ ਗਈ ਸੀ ਅਤੇ ਅਸੀਂ ਬਾਰਾਂ ਜਿੱਤੇ। ਮੁੜ ਕੇ Congress ਦੀ ਸਰਕਾਰ ਬਣੀ। ਮੈਨੂੰ ਇੱਕ ਗੱਲ ਦੱਸੋ, ਉੱਨੀ ਸੌ ਪਚਾਸੀ 'ਚ ਬੀਜੇਪੀ ਦੇ ਸਾਰੇ ਹਿੰਦੁਸਤਾਨ 'ਚ ਦੋ ਐਮ ਪੀ ਬਣੇ, ਕੀ ਬੀਜੇਪੀ ਖਤਮ ਹੋ ਗਈ? ਇਹ ਵਕਤੀ ਤੌਰ 'ਤੇ ਹਾਲਾਤ ਬਦਲਦੇ ਚੱਲਦੇ ਰਹਿੰਦੇ ਆ, ਗੇੜਾ ਚੱਲਦਾ ਰਹਿੰਦਾ।
ਕਿੰਨੀਆਂ ਸੀਟਾਂ ਆ ਰਹੀਆਂ ਨੇ ਫਿਰ ਦੋ ਹਜ਼ਾਰ ਸਤਾਰਾਂ 'ਚ ਤੁਹਾਨੂੰ?
ਦੋ ਹਜ਼ਾਰ ਸਤਾਰਾਂ 'ਚ ਅਸੀਂ ਟੂ ਥਰਡ ਮੈਜੋਰਟੀ ਜਿੱਤਾਂਗੇ, to third.
Aam Aadmi party ਨੂੰ ਕਿੰਨੀਆਂ ਸੀਟਾਂ ਆਉਣਗੀਆਂ?
ਆਮ ਆਦਮੀ ਪਾਰਟੀ ਨੂੰ ਮਿਲ ਜਾਣਗੀਆਂ ਪੰਜ ਸੱਤ ਦਸ, ਅਕਾਲੀਆਂ ਮਿਲ ਜਾਣਗੀਆਂ ਪੱਚੀ ਤੀਹ, ਉਹ ਤੀਜੇ ਨੰਬਰ 'ਤੇ ਆਉਣਗੇ ਆਮ ਪਾਰਟੀ ਵਾਲੇ।
ਅਕਾਲੀਆਂ ਨੂੰ? ਉਹ ਤੁਹਾਡੇ ਬਾਰੇ ਐਂ ਕਹਿ ਦਿੰਦੇ ਨੇ ਜਿਵੇਂ ਤੁਸੀਂ ਉਹਨਾਂ ਬਾਰੇ ਕਹਿ ਰਹੇ ਹੋ।
ਨਹੀਂ, ਉਹ ਕਹਿਣ ਦੀ ਗੱਲ ਨਹੀਂ, ਇਹ ਤਾਂ ਵਕਤ ਦੱਸੂ, ਇਹ ਤਾਂ ਲੋਕ ਦੱਸਣਗੇ, ਵਕਤ ਦੱਸੂ।
ਧੰਨਵਾਦ Lal Singh ji.
Thank you.
ਇਹ ਸਨ Lal Singh, Congress ਦੇ ਸੀਨੀਅਰ ਲੀਡਰ, ਜਿਨ੍ਹਾਂ ਨੇ ਸਾਡੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਔਰ ਉਹ ਦਾਅਵਾ ਕਰ ਰਹੇ ਨੇ ਕਿ ਦੋ ਹਜ਼ਾਰ ਸਤਾਰਾਂ 'ਚ Congress ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਸ਼ੁਭ ਸੰਕੇਤ ਆ ਜੋ Congress ਦੇ ਅੰਦਰ ਲੜਾਈ ਹੁੰਦੀ ਹੈ, ਧੱਕਾ ਮੁੱਕੀ ਹੁੰਦੀ ਹੈ, ਇਸ ਕਰਕੇ ਹੁੰਦੀ ਹੈ ਕਿਉਂਕਿ ਵਰਕਰਾਂ 'ਚ ਉਤਸ਼ਾਹ ਕਾਫੀ ਹੈ। ਪਰ ਪਿਛਲੇ ਦਿਨਾਂ ਜਿਸ ਤਰ੍ਹਾਂ Congress ਦੀਆਂ ਇਹ ਲਗਾਤਾਰ ਘਟਨਾਵਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ Congress ਦੀ ਇਮੇਜ ਆ ਜਿਹੜੀ ਉਹ ਜ਼ਰੂਰ ਖਰਾਬ ਹੋਈ ਆ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.